ਮਾਣਯੋਗ ਅੰਮ੍ਰਿਤਪੁਰ ਦੇ ਰਾਜਦਾਨੀ ਜੇ ਜੇ ਤੁਸੀਂ ਜਾਣਦੇ ਹੋ ਵੀ ਇਹ ਚੋਰੀਆਂ ਕਰਨ ਜੇ ਤੁਹਾਡੇ ਵਿੱਚ ਖੜਿਆ ਵਾਲਾ ਜੱਫੀ ਚਰਮ ਦੀ ਗੱਲ ਹੈ ਪੰਜਾਬ ਦੇ 15 ਮੈਡਲ 15 ਮੈਡਲ ਲਾਏ ਨੇ ਜੇ ਸੁਣੋ ਪੰਜਾਬ ਸਰਕਾਰ ਜੈਕਾਰੇ ਦੂਜੀ ਸਰਕਾਰ ਜੈਕਾਰੇ ਤੀਜੀ ਸਰਕਾਰ ਜੈਕਾਰੇ ਪੰਜਾਬ ਸਰਕਾਰ ਜੈਕਾਰੇ ਪ੍ਰਜਾਤਪੈਸ ਜੈਕਾਰੇ ਪ੍ਰਜਾਤਪੈਸ ਜੈਕਾਰੇ ਕਾਮੰਤਰੀ ਹਰਜੋਤ ਬਸ ਮੁਰਦਾਬੋਲ ਭਗਵਾਨ ਸਮਾਨ ਸੋਰਦਾਬੋਲ ਭਗਵਾਨ ਸਮਾਨ ਮੁਰਦਾਬੋਲ ਸਰਕਾਰੇ ਨੀ ਤੇਰੇ ਕਮਨ ਕਮੇ ਸਰਕਾਰੇ ਨੀ ਤੇਰੇ ਕਮਨ ਕਮੇ ਸਰਕਾਰੇ ਨੀ ਤੇਰੇ ਕਮਨ ਕਮੇ ਜੈ ਕਰੇਗੀ ਬਾਪੂ ਜਮੇ ਸਰਕਾਰੇ ਨੀ ਤੇਰੇ ਕਮਨ ਕਮੇ ਜੈ ਕਰੇਗੀ ਬਾਪੂ ਜਮੇ ਜੀ ਨਾਮਸਰ ਆਪਣੀ ਜਕਸ਼ੀਰ ਸਿੰਘ ਜੀ ਨਾਮ ਅੱਜ ਚੌਂਕੇ ਰਹਿ ਕੀ ਕਰਨਾ ਜੀ ਚੌਂਕ ਜੀ ਅਸੀਂ ਸਾਰੇ ਪੀਟਟ ਪਾਸ ਅਧਿਆਪਕਾਂ ਜੀ ਤੇ ਅਸੀਂ ਡੀਪੀ ਦੀਆਂ ਪੋਸਟਾਂ ਲੰਬੇ ਸਮੇਂ ਤੋਂ ਜਿਹੜੇ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਡੀਪੀ ਭਰਤੀ ਨਹੀਂ ਕੀਤੇ ਜਾ ਰਹੇ ਇਸ ਕਰਕੇ ਅਸੀਂ ਅੱਜ ਚੌਂਕ ਕੇ ਰਹਿ ਸਰਕਾਰ ਨੂੰ ਦੱਸਣ ਵਾਸਤੇ ਕਿ ਜਿਹੜੇ ਤੁਸੀਂ ਖੋਖਲੇ ਵਾਅਦੇ ਕਰਦੇ ਹੋ ਕਿ ਅਸੀਂ ਟੀਚਰਾਂ ਨੂੰ ਤਨਖਿਆਂ 'ਚ ਨਹੀਂ ਚੜ੍ਹਾ ਦਿੰਦੇ ਚੌਂਕਾ 'ਚ ਨਹੀਂ ਖੜ੍ਹਾ ਦਿੰਦੇ ਅਸੀਂ ਡੀਪੀ ਐਨਏ ਬੇਰੁਜ਼ਗਾਰ ਅੱਜ ਚੌਂਕਾਂ 'ਚ ਖੜੇ ਆ ਛੜਕਾਂ ਤੇ ਖੜੇ ਆ ਕਿਉਂਕਿ ਲੰਬੇ ਸਮੇਂ ਤੋਂ ਸਾਡੇ ਡੀਪੀ ਦੀ ਕੋਈ ਭਰਤੀ ਨਹੀਂ ਆਈ ਸਰਕਾਰ ਕਹਿੰਦੀ ਸੀ ਤੁਹਾਨੂੰ ਪੀਟੀਡੀਪੀ ਸਕੂਲਾਂ 'ਚ ਭਰਤੀ ਕਰਾਂਗੇ ਸਾਨੂੰ ਕਹਿੰਦੇ ਟੈਟਪਾਸ ਕਰੋ ਅਸੀਂ ਟੈਟਪਾਸ ਦੀ ਛਾਪ ਉਹਨਾਂ ਦੀ ਮਨਜ਼ੂਰ ਕਰਕੇ ਟੈਟਪਾਸ ਕਰਕੇ ਪੋਸਟਾਂ ਦੀ ਬੇਟ ਕੀਤੀ ਇੰਤਜ਼ਾਰ ਕੀਤਾ ਪਰ ਇਹਨਾਂ ਵੱਲੋਂ ਅੱਜ ਤੱਕ ਕੋਈ ਵੀ ਸਰੀਰਕ ਸਿੱਖਿਆ ਦਾ ਪੱਕੀ ਕੋਈ ਭਰਤੀ ਦਾ ਨਾਉ ਨਿਸ਼ਾਨ ਵੀ ਬਹੁਤ ਦੂਰ ਹੈ ਇਹ ਸਕੂਲ ਨੇ ਜਿਹੜੇ ਸਰੀਰਕ ਸਿੱਖਿਆ ਦੇ ਅਧਿਆਪਕ ਡੀਪੀਐਮ ਵੱਲੋਂ ਖਾਲੀ ਪਏ ਨੇ ਅਸੀਂ ਬੇਰੋਜ਼ਗਾਰ ਅਧਿਆਪਕਾਂ ਦੇ ਛੜਕਾਂ ਤੇ ਬੈਠੇ ਆਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਦੱਸਣਾ ਚਾਹੁੰਦੇ ਆ ਕਿ ਸਕੂਲ ਖਾਲੀ ਪਏ ਨੇ ਸਾਨੂੰ ਰੁਜ਼ਗਾਰ ਦੀ ਲੋੜ ਆ ਸਾਨੂੰ ਰੁਜ਼ਗਾਰ ਦੋ ਅਸੀਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ ਅੱਗੇ ਲਾ ਕੇ ਵੋਟਾਂ ਪਾਈਆਂ ਨੇ ਸਾਨੂੰ ਰੁਜ਼ਗਾਰ ਦੋਵੇ ਡੀਪੀਐਮ ਦੀ ਭਰਤੀ ਪੂਰੀ ਕਰੇ ਡੀਪੀਐਮ ਦੀਆਂ ਵਧਿਆ ਲੈਵਲ ਤੇ ਪੋਸਟਾਂ ਕੱਢ ਕੇ ਸਕੂਲਾਂ ਵਿੱਚ ਭੇਜਣਾ ਤਾਂ ਜੋ ਆਣ ਵਾਲੀ ਬੇਰੁਜ਼ਗਾਰੀ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ ਤੁਹਾਨੂੰ ਪਤਾ ਹੈ ਜਿਵੇਂ ਸਰਕਾਰ ਕਹਿੰਦੀ ਸੀ ਅਸੀਂ ਬਾਹਰ ਜਾਣ ਨੂੰ ਰੋਕਾਂਗੇ ਪਰ ਲੋਕ ਨਹੀਂ ਹਲੇ ਤੱਕ ਰੁਕ ਰਹੇ ਕਿਉਂਕਿ ਸਰਕਾਰ ਦੇ ਦਾਅਵੇ ਕਰੇ ਲਗਾਤਾਰ ਕਿ ਨੌکریاں ਬਹੁਤ ਦਿੱਤੀਆਂ ਆ ਰਹੀਆਂ ਨੇ ਸਰਕਾਰ ਦੇ ਸਾਰੇ ਦਾਅਵੇ ਝੂਠੇ ਨੇ ਜੀ ਜੇਕਰ ਸਰਕਾਰ ਨੇ ਨੌکریاں ਦਿੱਤੀਆਂ ਹੁੰਦੀਆਂ ਤਾਂ ਅਸੀਂ ਇੱਥੇ ਚੌਂਕਾ 'ਚ ਖੜਕੇ ਕੀ ਕਰਦੇ ਸਰਕਾਰ ਨੇ ਸਾਨੂੰ ਤਿਆਰੀ ਕਰਨ ਲਈ ਮਜਬੂਰ ਕਰਤਾ ਕੋਈ ਕੰਮ ਨਹੀਂ ਇਹੋ ਜਿਹਾ ਕਹੀ ਜਾਂਦੇ ਨੇ 30000 ਨੌਕਰੀ ਦੇਤੀ ਜੇ 30000 ਨੌਕਰੀ ਦੇਤੀ ਫਿਰ ਅਸੀਂ ਕਿੱਥੇ ਆ ਅਸੀਂ ਉਹਨਾਂ 'ਚ ਕਿਉਂ ਨਹੀਂ ਹੈਗੇ ਸਾਡੀ ਪੋਸਟ ਡੀਪੀਆਂ ਦੀ ਕਿੱਥੇ ਹੈ ਕਿੰਨੇ ਚਿਰ ਤੋਂ ਹੰਕਾਰ ਰਿਹਾ ਅਸੀਂ ਇਸ ਸੰਘਰਸ਼ ਨੂੰ ਲੌਂਗ ਟਾਈਮ ਤੋਂ ਕਰ ਰਹੇ ਹਾਂ ਜੀ 2016 17 ਤੋਂ ਸਾਡਾ ਸੰਘਰਸ਼ ਹੈ ਪਰ ਅੱਜ ਤੱਕ ਕੋਈ ਵੀ ਡੀਪੀ ਦੀ ਪੋਸਟ ਨਹੀਂ ਆਈ ਹੈਗੀ ਬਹੁਤ ਬੇਰੁਜ਼ਗਾਰ ਨੇ ਕਈ ਲੋਕ ਸੁਸਾਇਡ ਕਰ ਗਏ ਕੋਈ ਬਾਹਰ ਵਗੇ ਕੀ ਕਰਨ ਤੇ ਪੰਜਾਬ ਚ ਕੋਈ ਰਹਿਣਾ ਨਹੀਂ ਚਾਹੁੰਦਾ ਕਿਉਂ ਨਹੀਂ ਚਾਹੁੰਦਾ ਕਿਉਂਕਿ ਰੋਜ਼ਗਾਰ ਨਹੀਂ ਲੱਖਾਂ ਰੁਪਿਆ ਚੱਕ ਕੇ ਆੜਤੀਆਂ ਤੋਂ ਫੜ ਕੇ ਜ਼ਮੀਨਾਂ ਵੇਚ ਕੇ ਲੋਕਾਂ ਨੇ ਪੜ੍ਹਾਈ ਕੀਤੀ ਹੈ ਕੋਈ ਬੀਪੀ ਐਡ ਕਰ ਗਿਆ ਐਮਪੀ ਐਡ ਕਰ ਗਿਆ ਪੀ ਐਚ ਡੀ ਕਰ ਗਿਆ ਕਿੱਥੇ ਐ ਸਰੀਰ ਕੇ ਸਖਿਆ ਦੀ ਜਾਨ। ਹਦਮਾਨ ਤੋਂ ਵੱਲੋਂ ਦਾ ਕਿਹਾ ਗਿਆ ਸੀ ਕਿ ਬਾਹਰ ਜਾਣ ਤੋਂ ਰੋਕ ਮੁਖਾਰਿਆਂ ਨੂੰ। ਨਹੀਂ ਨਹੀਂ ਜੀ ਕਿੱਥੇ ਰੋਕ ਸਕਦਾ ਹੈ ਉਹ ਜਦ ਪੋਸਟ ਹੀ ਨਹੀਂ ਹੈਗੀ। ਕਿਉਂ ਨਹੀਂ ਕੱਢਦਾ ਪੋਸਟਾਂ ਕੱਢ ਦੇ। ਅਸੀਂ ਆਪੇ ਰੁਕ ਜਾਗੇ ਸਾੰਨੇ ਬਾਹਰ ਜਾ ਕੇ ਕੀ ਕਰਨ ਜੀ ਸਾਨੂੰ ਇੱਥੇ ਰਹਿਦਾਰ ਲਈਏ। ਅਸੀਂ ਇੱਥੇ ਰਹਿਣ ਨੂੰ ਖੁਸ਼ ਆ ਰਹਿ ਕੇ ਰਹਿਣਾ ਚਾਹੁੰਦੇ ਆ। ਸਾਨੂੰ ਜੌਬ ਦੇ ਦੇ। ਸਾਡ ਡੀਪੀ ਪਰਸੀ ਕਰ ਲੈ ਸਕੂਲਾਂ ਚ ਭੇਜ ਦੇ। ਉਹਦੇ ਨਾਲ ਨਾਲੇ ਤਾਂ ਇਹਨਾਂ ਨੂੰ ਮਹੱਲਾ ਕਲੀਨਿਕਾ ਤੇ ਇੰਨੇ ਪੈਸੇ ਲਾਣ ਦੀ ਲੋੜ ਨਹੀਂ। ਓਵਰੇਜ ਹੋ ਜਾਂਦੀ ਆ ਉਹਨਾਂ ਨੂੰ ਕੀ ਕਰੀ ਅ ਇਹ ਉਹਵਰੇਜ ਨੂੰ ਛੋੜ ਦੇਣੀ ਚਾਹੀਦੀ ਹੈ ਜੀ ਕਿਉਂਕਿ ਪੋਸਟ ਹੀ ਨਹੀਂ ਆਈ ਕਿੱਥੇ ਕੱਢੀਆਂ ਨੇ ਪੋਸਟਾਂ ਦਾ ਹੈ ਨਹੀਂ ਪੋਸਟਾਂ ਦਾ ਕੱਢਣਾ ਫੇਰ ਹੀ ਲੱਗਣਗੇ ਹੁਣ ਸਾਨੂੰ ਪੋਸਟਾਂ ਨਹੀਂ ਦੇਣਗੇ ਅਸੀਂ ਓਵਰੇਜ ਹੋ ਜਾਾਂਗੇ ਥੋੜੀ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕੋਈ ਗੱਲ ਨਹੀਂ ਹੋਈ ਜੀ ਅਸੀਂ ਕਿਹਾ ਵੀ ਸਾਨੂੰ ਮੀਟਿੰਗ ਕਰਵਾ ਦਿਓ ਸਾਡੀ ਗੱਲ ਹੋਈ ਹੈ ਕਹਿੰਦੇ ਸੀਐਮ ਸਾਹਿਬ ਮੀਟਿੰਗ ਨਹੀਂ ਕਰਨਾ ਚਾਹੁੰਦੇ ਕਿਉਂ ਨਹੀਂ ਕਰਨਾ ਚਾਹੁੰਦੇ ਵੋਟਾਂ ਵੇਲੇ ਕਿਵੇਂ ਆ ਗਏ ਉਹ ਪਿੰਡਾਂ 'ਚ ਉਦੋਂ ਉਹਨਾਂ ਨੂੰ ਚੰਗੇ ਲੱਗਦੇ ਸੀ ਅਸੀਂ ਖੁਦ ਪਿੰਡਾਂ 'ਚ ਜਾ ਜਾ ਕੇ ਵੋਟਾਂ ਮੰਗੀਆਂ ਨੇ ਭਗਵਾਨ ਤੁਮਾਨ ਦੀਆਂ ਫਸਿਲੋਕਾਂ ਤੇ ਹਾਰੇ ਕੱਢੇ ਨੇ ਵੀ ਇਸ ਵਾਰ ਸਰਕਾਰ ਨੂੰ ਵੋਟਾਂ ਪਾ ਦੋ ਸਰਕਾਰ ਬਣਾ ਦਿਓ ਸਾਨੂੰ ਰੋਜ਼ਗਾਰ ਦੇਊਗੀ ਸਾਨੂੰ ਉਮੀਦ ਸੀ ਪਰ ਅਸੀਂ ਅੱਜ ਖੁਦ ਸਾਨੂੰ ਖੁਦ ਪਛਤਾਵਾ ਹੈ ਕਿ ਅਸੀਂ ਗਲਤ ਸਰਕਾਰ ਚੁਣ ਲਈ ਗਲਤ ਸਰਕਾਰ ਨੂੰ ਅਸੀਂ ਵੋਟਾਂ ਪਾ ਦੀਆਂ ਸਾਡਾ ਹੱਕ ਕਿੱਥੇ ਹੈ ਅਸੀਂ ਹਰ ਪੱਖੋਂ ਖੈਨੀ ਤੋਂ ਲੈ ਕੇ ਮਬਾਚਸ ਤੋਂ ਲੈ ਕੇ ਬੜੀ ਚੀਜ਼ ਤੱਕ ਦਾ ਟੈਕਸ ਦਿੰਦੇ ਆ ਸਾਡਾ ਰੋਜ਼ਗਾਰ ਸਾਡਾ ਫਿਊਚਰ ਸੇਫ ਨਹੀਂ ਹੈਗਾ ਆਪਣਾ ਪੰਜਾਬ ਜੋ ਜਾਂ ਉਹ ਸਾਡਾ ਤਾਂ ਉਹ ਤੱਕ ਜਾਰੀ ਜਾਰੀ ਰਹੂਗਾ ਜਦ ਤੱਕ ਸਾਨੂੰ ਸੀਐਮਾਨ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਮਿਲਦੀ ਹੈਗੀ ਸਮਗਗਨਦੀਪਾ ਜੀ ਐਨ ਡੀ ਪੀ ਆਈ ਤੇ ਪਹਿਲਾਂ ਸਾਨੂੰ ਕਿਹਾ ਗਿਆ ਵੀ ਅਸੀਂ ਪੋਸਟਾਂ ਕੱਢਾਂਗੇ ਪੋਸਟਾਂ ਕੱਢਾਂਗੇ ਫੇਰ ਕਹਿੰਦੇ ਤੁਸੀਂ ਜੇ ਪੋਸਟਾਂ ਕਢਾੜੀਆਂ ਪਹਿਲਾਂ ਪੀ ਟੈਟ ਦਿਓ ਤੇ ਇਹਨਾਂ ਨੇ ਫਿਰ ਪੀ ਟੈਟ ਲਿਆ ਜੋ ਕਿ ਐਨ ਡੀ ਪੀ ਵਾਸਤੇ ਨਹੀਂ ਬਣਦਾ ਚਲੋ ਅਸੀਂ ਨੇ ਉਹ ਵੀ ਕਲੀਅਰ ਕੀਤਾ ਪੀ ਟੈਟ ਵੀ ਅੱਜ ਪੀ ਟੈਟ ਕਲੀਅਰ ਕਰਕੇ ਸਾਨੂੰ ਫੇਰ ਧਰਨੇ ਲਾਉਣੇ ਪੈ ਰਹੇ ਨੇ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਅਸੀਂ ਖੇਡਾਂ ਵਾਸਤੇ ਬਹੁਤ ਜ਼ਿਆਦਾ ਯੋਗਦਾਨ ਕਰਦੇ ਆ ਸਕੂਲਾਂ ਵਿੱਚ ਟੀਚਰ ਪੈਦਾ ਕਰਦੇ ਆ ਐਨ ਡੀ ਪੀ ਆਈ ਇੱਕ ਪਾਸੇ ਪੋਸਟਾਂ ਨਹੀਂ ਕੱਢ ਰੇ ਡੀਪੀਆਈ ਦੀਆਂ ਤਾਂ ਜੋ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪੈ ਰਿਹਾ ਠੀਕ ਹੈ ਥੈਂਕ ਯੂ ਜੁਨਾ ਮੈਂ ਹੁਣ ਤੇ ਮੇਰਾ ਨਾਮ ਹੀ ਤੇ ਮੇਰਾ ਨਾਮ ਹੀ ਤੇਜਪਾਲ ਸਿੰਘ ਦਿਆਲਪਰਾ ਮਿਰਜਾ ਬਟਿੰਡੇ ਤੋਂ ਹੀ ਅੱਜ ਚੌਂਕੇ ਰਿਗ ਕਰਨ ਆਈ ਸਾਡੀਆਂ ਡੀਪੀ ਟੀਚਰਾਂ ਡੀਪੀ ਯੂਨੀਅਨ ਦੀ ਮੰਗਾਂ ਵੀ ਸਾਡੀ 1500 ਕੋਸਟ ਦੀ ਮੰਗਾਂ ਹੀ ਸਾਰੇ ਸਕੂਲ ਕਾਲਜ ਵਿਲੇ ਪਏ ਆ ਉਸ ਦੇ ਬਹਿਅਵ ਤੇ ਅਸੀਂ ਅੱਜ ਧਰਨਾ ਲਾਇਆ ਹੈ ਦੀ ਮੰਗਾਂ ਨੇ ਆਪਣੀਆਂ ਮੰਗਾਂ ਹੀ 1500 ਕੋਸਟ ਦੀ ਮੰਗ ਆਈ ਆਪਣੀ ਡੀਪੀ ਟੀਚਰ ਵਾਸਤੇ ਤੇ ਉਸ ਦੇ ਬਿਹავਤੇ ਅਸੀਂ ਮੀਟਿੰਗ ਲੈਣਾ ਚਾਹੋਣੇ ਸੀ ਐਮ ਸਾਹਿਬ ਦੀ ਪਹਿਲਾਂ ਕਿਹਨੇ ਮੀਟਿੰਗ ਹੋਈ ਹੈ ਪਹਿਲਾਂ ਹਰਜੋਤ ਸਿੰਘ ਬੈਂਸ ਨਾਲ ਇੱਕ ਵਾਰ ਮੀਟਿੰਗ ਹੋਈ ਹੈ ਉਹਨਾਂ ਦਾ ਦੇਖ ਲਓ ਕਹਿਣ ਦਾ ਤਰੀਕਾ ਦੇਖ ਲਓ ਕਹਿੰਦੇ ਜੀ ਪਹਿਲਾਂ ਪੜਾਉਣ ਵਾਲੀ ਤਾਂ ਰਖ ਲਈਏ ਸੀ ਸਾਨੂੰ ਤਾਂ ਟੀਚਰ ਹੀ ਨਹੀਂ ਸਾਨੂੰ ਦੇਖ ਲਓ ਉਹ ਅਜੇ ਲੋ ਸੰਘਰਸ਼ ਕਰਦੇ ਜਾ ਹੀ ਰਹੂਗਾ ਅੱਜ ਦਾ ਸੰਕਰਸ਼ੀ ਜਿੰਨਾ ਚਿਰ ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਨਹੀਂ ਮਿਲਦੀ ਉਹਨਾ ਟਾਈਮ ਅਸੀਂ ਇਦਾਂ ਹੀ ਪ੍ਰੋਟੈਸਟ ਕਰਦੇ ਰਹਿਾਂਗੇ ਇੱਥੇ ਮੁਕਾਇਨ 2 ਦਿਨ ਲੱਗੇ ਤੁਮੇ ਨੌਕਰੀ ਬਹੁਤ ਦੇ ਰਹਿਆਂਗਾ ਦੇਖੋ ਜੀ ਸਾਨੂੰ ਤਾਂ ਗਰਾਊਂਡ ਰਿਐਲਿਟੀ ਕੁਝ ਹੋਰ ਆ ਬਿਆਨਬਾਜ਼ੀ ਉਹਨਾਂ ਦੀ ਕੁਝ ਹੋਰ ਆ ਸਾਨੂੰ ਤਾਂ ਕੋਈ ਨੌਕਰੀ ਦੀਂਦੀ ਨਹੀਂ ਫੇਰ ਅਸੀਂ ਕਾਰੇ ਵਾਸਤੇ ਇੱਥੇ ਆਉਂਦੇ ਹਾਂ ਜੇ ਜੋਬ ਹੀ ਦਿੱਤੀ ਹੁੰਦੀ ਉਹਨਾਂ ਨੇ